ਆਜੋ ਆਪਾਂ ਦੇਖਦੇ ਹਾਂ ਦੂਜਾ ਤਿਮੋਥੀਅਸ ਉਹਦਾ ਦੂਜੇ ਅਧਿਆਏ 'ਚ ਹੀ, ਇਸੇ ਅਧਿਆਏ ਦੀ ਆਪਾਂ ਪੰਦਰਾਂ ਨੰਬਰ ਪੰਕਤੀ 'ਚ ਦੇਖਦੇ ਹਾਂ। ਕਹਿੰਦਾ ਆਪਣੇ ਆਪ ਨੂੰ ਪਰਮੇਸ਼ਵਰ ਦੇ ਅੱਗੇ ਪ੍ਰਵਾਨ ਅਤੇ ਅਜਿਹਾ ਕਾਰੀਗਰ ਠਹਿਰਾਉਣ ਦਾ ਯਤਨ ਕਰ ਜਿਹਨੂੰ ਲੱਜਿਆਵਾਨ ਨਾ ਹੋਣਾ ਪਵੇ ਅਤੇ ਜਿਹੜਾ ਸੱਚਾਈ ਦੇ ਬਚਨ ਦਾ ਯਥਾਰਥ ਵਖਿਆਨ ਕਰਨ ਵਾਲਾ ਹੋਵੇ। ਕਿੱਦਾਂ ਦਾ ਬਣਾਉਣਾ ਆਪਣੇ ਆਪ ਨੂੰ? ਯਤਨ ਕਰ, ਉਹਨੇ ਕਿਹਾ। ਯਤਨ, ਕੋਸ਼ਿਸ਼, ਕੋਸ਼ਿਸ਼ ਦੇ ਵਿੱਚ ਲੱਗੇ ਰਹਿਣਾ, ਟਰਾਈ ਕਰਦੇ ਰਹਿਣਾ, ਪ੍ਰੈਕਟਿਸ ਦੇ ਵਿੱਚ ਰਹਿਣਾ। ਆਪਣੇ ਆਪ ਨੂੰ ਪਰਮੇਸ਼ਵਰ ਦੇ ਅੱਗੇ ਪ੍ਰਵਾਨ ਤੇ ਅਜਿਹਾ ਕਾਰੀਗਰ ਬਣਾਉਣ ਦਾ ਯਤਨ ਕਰ ਜਿਹਨੂੰ ਸ਼ਰਮਿੰਦਾ ਨਾ ਹੋਣਾ ਪਵੇ, ਲੱਜਿਆਵਾਨ ਨਾ ਹੋਣਾ ਪਵੇ। ਫਰਜ਼ ਰੱਖ ਲਓ ਕਿ ਕੋਈ ਸਿੱਖਿਆ ਦੇਣ ਵਾਲਾ ਹੈ, ਜੇ ਉਹ ਆਪ ਉਸ ਸਿੱਖਿਆ ਨੂੰ ਫੋਲੋ ਨਹੀਂ ਕਰਦਾ, ਮੰਨ ਲਓ ਕਿ ਮੈਂ ਤੁਹਾਨੂੰ ਇਹ ਸਬਕ ਦਵਾਂ ਕਿ ਪਿਆਰ ਕਰੋ ਤੇ ਮੈਂ ਇਸ ਚੀਜ਼ ਦੇ ਉੱਤੇ ਅਮਲ ਨਾ ਕਰਾਂ, ਤਾਂ ਪਰਮੇਸ਼ਵਰ ਦੇ ਸਾਹਮਣੇ ਮੈਂ ਲੱਜਿਆਵਾਨ ਆ, ਸ਼ਰਮਿੰਦਾ ਆ ਮੈਂ। ਪਰ ਅਸੀਂ ਕੀ ਕਰਨਾ ਆ? ਇਸ ਯਤਨ ਵਿੱਚ ਰਹਿਣਾ, ਇਸ ਕੋਸ਼ਿਸ਼ ਦੇ ਵਿੱਚ ਰਹਿਣਾ ਕਿ ਅਸੀਂ ਪਰਮੇਸ਼ਵਰ ਦੇ ਸਾਹਮਣੇ ਪ੍ਰਵਾਨ ਹੋ ਸਕੀਏ। ਮਤਲਬ ਅਸੀਂ ਕਬੂਲ ਕੀਤੇ ਜਾਈਏ ਉਹਦੇ ਵੱਲੋਂ ਕਿ ਹਾਂ ਆਜੋ ਤੁਸੀਂ ਮੈਨੂੰ ਕਬੂਲ ਆ। ਸ਼ਰਮਿੰਦੇ ਨਾ ਹੋਣਾ ਪਵੇ ਕਿ ਸਾਨੂੰ ਪੁੱਛਿਆ ਜਾਵੇ ਕਿ ਤੁਸੀਂ ਬਚਨ ਸੁਣਿਆ ਸੀ? ਹਾਂਜੀ। ਤੁਸੀਂ ਮੰਨਿਆ? ਤੇ ਅੱਖਾਂ ਨੀਵੀਆਂ ਹੋ ਜਾਣ। ਇਹ ਕੀ ਆ? ਸ਼ਰਮਿੰਦੇ ਹੋਣਾ। ਇੱਦਾਂ ਯਤਨ ਕਰਨਾ ਕਿ ਜਦ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਪਾਂ ਇੱਥੇ ਵੀ ਪਰਮੇਸ਼ਵਰ ਦੀ ਹਜ਼ੂਰੀ 'ਚ ਆ, ਆਪਣੇ ਘਰ ਵਿੱਚ ਵੀ ਆਪਾਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਹੁੰਨੇ ਆ, ਜਿੱਥੇ ਵੀ ਆਪਾਂ ਪਰਮੇਸ਼ਵਰ ਦੀ ਹਜ਼ੂਰੀ 'ਚ ਹੋਈਏ, ਚਾਹੇ ਜੀਂਦੇ ਜੀ ਚਾਹੇ ਮਰਨ ਦੇ ਬਾਅਦ, ਜਿੱਥੇ ਵੀ ਘਰ ਵਿੱਚ, ਬਾਹਰ ਬਾਜ਼ਾਰ ਵਿੱਚ, ਗਲੀ ਮੁਹੱਲੇ, ਪਹਾੜਾਂ ਵਿੱਚ, ਵੇਅਰ ਐਵਰ, ਜਦੋਂ ਆਪਾਂ ਅਰਦਾਸ ਕਰਨ ਲਈ ਉਹਦੇ ਸਾਹਮਣੇ ਖਲੋਈਏ ਤਾਂ ਆਪਣੇ ਅੱਗੇ ਗਲਤੀਆਂ ਘੇਰਾ ਨਾ ਪਾ ਲੈਣ, ਪਾਪ ਘੇਰਾ ਨਾ ਪਾ ਲੈਣ ਵੀ ਕਿਹੜੇ ਮੂੰਹ ਨਾਲ ਪ੍ਰਾਰਥਨਾ ਕਰਨੀ ਹੋ ਇਹਦੇ ਅੱਗੇ, ਪਰਮੇਸ਼ਵਰ ਦੇ ਅੱਗੇ। ਆਖੇ ਤੂੰ ਲੱਗਦਾ ਕੋਈ ਨਹੀਂ, ਪ੍ਰਾਰਥਨਾ ਤੂੰ ਕਰਦਾ ਕੋਈ ਨਹੀਂ, ਸਤਸੰਗ ਵਿੱਚ ਤੂੰ ਜਾਂਦਾ ਕੋਈ ਨਹੀਂ, ਤਾਂ ਅੱਜ ਕਿਹੜੇ ਮੂੰਹ ਦੇ ਨਾਲ ਮੰਗਣਾ ਈ? ਪਰ ਜਦ ਤੁਸੀਂ ਪ੍ਰਾਰਥਨਾ ਕਰਨ ਦੇ ਲਈ ਪਰਮੇਸ਼ਵਰ ਦੇ ਸਨਮੁਖ ਪਹੁੰਚੋ, ਠੀਕ ਆ, ਇੱਕ ਦਿਨ ਸਭ ਦੀ ਜ਼ਿੰਦਗੀ 'ਚ ਉਹ ਹੁੰਦਾ ਆ ਜਦੋਂ ਅਸੀਂ ਬਹੁਤ ਗਲਤ ਹੁੰਨੇ ਆ, ਪਰ ਇੱਕ ਸਮਾਂ ਹਰੇਕ ਨੂੰ ਪਰਮੇਸ਼ਵਰ ਨੇ ਦਿੱਤਾ ਆ ਕਿ ਅਸੀਂ ਆਪਣੇ ਪਾਪ ਤੋਂ ਤੌਬਾ ਕਰਕੇ ਨਵਾਂ ਜੀਵਨ ਜੀ ਸਕੀਏ।
ਪਰ ਜਦੋਂ ਅਸੀਂ ਪਾਪ ਤੋਂ ਤੌਬਾ ਕਰ ਲਈ, ਉਹਦੇ ਮਗਰੋਂ ਜਦੋਂ ਵੀ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਜਾਈਏ ਪ੍ਰਾਰਥਨਾ ਕਰਨ ਦੇ ਲਈ, ਬਸ ਬਹਿੰਦੇ ਹੀ ਤੁਹਾਡਾ ਮਨ ਸੁੱਖ, ਚੈਨ, ਆਨੰਦ ਦੇ ਨਾਲ ਭਰ ਜਾਵੇ ਤੇ ਤੁਹਾਨੂੰ ਲੱਗੇ ਕਿ ਹਾਂ, ਮੈਂ ਪੁਕਾਰ ਰਿਹਾ ਆ, ਉਹ ਸੁਣ ਰਿਹਾ ਆ ਤੇ ਉਹ ਮੈਨੂੰ ਉੱਤਰ ਦੇ ਰਿਹਾ ਆ। ਤੁਹਾਨੂੰ ਉਸ ਵੇਲੇ ਤੁਹਾਡੇ ਅੱਗੇ ਗਲਤੀਆਂ ਦੀ ਲਾਈਨ ਨਾ ਲੱਗੇ, ਤੁਹਾਡਾ ਮਨ ਉਸ ਵੇਲੇ ਤੁਹਾਨੂੰ ਦੋਸ਼ੀ ਨਾ ਠਹਿਰਾਵੇ। ਬਹੁਤ ਵਿਰਲੇ ਲੋਕੀ ਆ ਜਿਨ੍ਹਾਂ ਦੇ ਨਾਲ ਇਦਾਂ ਹੁੰਦਾ ਆ, ਕਿਉਂਕਿ ਸਾਰਾ ਦਿਨ ਤਾਂ ਅਸੀਂ ਆਪਣੀਆਂ ਚਤਰ ਚਤਰਾਈਆਂ ਦੇ ਵਿੱਚ ਹੀ ਲੱਗੇ ਰਹਿੰਦੇ ਆ, ਚਲਾਕੀਆਂ ਕਰਨ ਦੇ ਵਿੱਚ, ਆਪਣੇ ਆਪ ਨੂੰ ਸਹੀ ਸਾਬਤ ਕਰਨ ਦੇ ਵਿੱਚ। ਪਰ ਇਹ ਅਵਸਥਾ ਕਿਹਨਾਂ ਦੀ ਬਣਦੀ ਆ ਜਦੋਂ ਉਹ ਪ੍ਰਾਰਥਨਾ ਵਿੱਚ ਜਾਣ ਤੇ ਸ਼ਾਂਤੀ ਨਾਲ, ਪ੍ਰੇਮ ਨਾਲ ਭਰ ਜਾਣ? ਜਿਹੜੇ ਮਾਫੀ ਮੰਗਣ ਦੀ ਤੇ ਮਾਫ ਕਰਨ ਦੀ ਹਿੰਮਤ ਰੱਖਦੇ ਆ। ਮਾਫੀ ਮੰਗਣਾ ਕੁਇੰਟਲ ਭਾਰ ਚੁੱਕਣ ਨਾਲੋਂ ਵੀ ਭਾਰਾ ਆ, ਕਿਉਂਕਿ ਇਨਸਾਨ ਦੀ ਈਗੋ ਉਹਦੇ ਅੱਗੇ ਆ ਜਾਂਦੀ ਆ। ਮੰਨ ਲਓ ਕਿ ਤੁਸੀਂ ਲੱਖਪਤੀ ਹੋ, ਕਰੋੜਪਤੀ ਹੋ, ਪਰ ਤੁਸੀਂ ਕਿਸੇ ਮਾਤੜ ਵਿਅਕਤੀ ਦੇ ਨਾਲ, ਕਿਸੇ ਲੋੜਵੰਦ, ਕਿਸੇ ਗਰੀਬ ਵਿਅਕਤੀ ਦੇ ਨਾਲ ਧੱਕਾ ਕੀਤਾ। ਹੁਣ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਚਾਹੇ ਅਸੀਂ ਜਿੰਨੇ ਮਰਜ਼ੀ ਤਕੜੇ ਅਮੀਰ ਹੋਈਏ, ਧਨ ਦੌਲਤ ਅਹੁਦੇ ਵਾਲੇ ਹੋਈਏ, ਬਾਣੀ ਦੇ ਅਨੁਸਾਰ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੀ ਗਲਤੀ ਦੀ ਮਾਫੀ ਮੰਗੀਏ। ਤੇ ਜਦੋਂ ਹੁਣ ਉਹ ਮਾਫੀ ਮੰਗਣੀ ਆ, ਹੋ ਸਕਦਾ ਉਹ ਮੇਰੇ ਘਰ 'ਚ ਕੰਮ ਕਰਨ ਵਾਲਾ ਹੀ ਕੋਈ ਭੈਣ ਭਰਾ ਹੋਵੇ ਤੇ ਮੈਂ ਸੋਚਾਂ, ਅੱਛਾ ਜੇ ਮੈਂ ਇਹਦੇ ਤੋਂ ਮਾਫੀ ਮੰਗਾਂ ਤੇ ਇਹ ਕੱਲ ਨੂੰ ਮੈਨੂੰ ਆਪਣਾ ਮਾਲਕ ਸਮਝੂਗਾ, ਇਹ ਕੱਲ ਨੂੰ ਮੇਰੇ ਆਖੇ ਲੱਗੂਗਾ, ਮੈਂ ਇਹ ਤੋਂ ਮਾਫੀ ਮੰਗ ਕੇ ਇਹ ਤਾਂ ਮੇਰੇ ਸਿਰ ਚੜ ਜੂਗਾ। ਤਾਂ ਈਗੋ ਸਾਡੇ ਅੱਗੇ ਆ ਜਾਂਦੀ ਹੈ। ਅਗਰ ਤੁਸੀਂ ਪਰਮੇਸ਼ਵਰ ਦੇ ਸਿਧਾਂਤ ਨੂੰ ਪੂਰਾ ਕਰੋਗੇ ਤੇ ਉਹ ਸਾਹਮਣੇ ਵਾਲੇ ਦੇ ਦਿਲ ਦੇ ਅੰਦਰ ਵੀ ਆਪਣੇ ਸਿਧਾਂਤ ਨੂੰ ਪੂਰਾ ਕਰਨ ਦਾ ਜਿਹੜਾ ਆ ਵਚਨ ਪਾ ਦੇਗਾ। ਉਹਦੇ ਮਨ ਦੇ ਅੰਦਰ ਵੀ ਉਸ ਸਿੱਖਿਆ ਨੂੰ ਪਾਏਗਾ ਕਿ ਜਿਹੜਾ ਗੁਲਾਮ ਆ ਉਹ ਆਪਣੇ ਮਾਲਕ ਦੀ ਅਧੀਨਗੀ ਦੇ ਵਿੱਚ ਰਵੇ, ਭਾਵੇਂ ਉਹ ਸਖਤੀ ਕਰਨ ਵਾਲਾ ਹੋਵੇ ਤਾਂ ਵੀ ਇਮਾਨਦਾਰੀ ਨਾਲ ਉਹਦੇ ਘਰ ਵਿੱਚ ਕੰਮ ਕਰੇ। ਤਾਂ ਅਸੀਂ ਮਾਫੀ ਮੰਗਣ ਵਾਲੇ ਵੀ ਬਣਨਾ ਆ ਤੇ ਜੇ ਕੋਈ ਸਾਡੇ ਤੋਂ ਮਾਫੀ ਮੰਗਦਾ ਉਹਦੇ ਸਾਹਮਣੇ ਆਕੜਨਾ ਨਹੀਂ, ਮਾਫ ਕਰਨ ਵਾਲੇ ਵੀ ਬਣਨਾ ਆ।
ਆਪਣੇ ਜੀਵਨ 'ਚ ਬਹੁਤ ਗਲਤੀਆਂ ਆ, ਪਰ ਜਦੋਂ ਆਪਾਂ ਪਰਮੇਸ਼ਵਰ ਤੋਂ ਮਾਫੀ ਮੰਗੀ, ਪਰਮੇਸ਼ਵਰ ਨੇ ਬਿਨਾਂ ਸਜ਼ਾ ਦਿੱਤੇ ਆਪਾਂ ਨੂੰ ਮਾਫ ਕਰ ਦਿੱਤਾ। ਇਦਾਂ ਹੀ ਜੇ ਕੋਈ ਬਹੁਤ ਗਲਤੀਆਂ ਕਿਸੇ ਨੇ ਕੀਤੀਆਂ ਆ, ਸਾਡੇ ਕੋਲੇ ਆਣ ਕੇ ਮਾਫੀ ਮੰਗਦਾ ਆ, ਫਿਰ ਆਪਣਾ ਵੀ ਇਹੀ ਫਰਜ਼ ਬਣਦਾ ਕਿ ਆਪਾਂ ਵੀ ਬਹੁਤੇ ਸਵਾਲ ਜਵਾਬ ਕੀਤੇ ਬਿਨਾਂ ਉਹਨੂੰ ਜਿਹੜਾ ਆ ਉਹ ਮਾਫ ਕਰ ਦਈਏ ਤੇ ਉਹਨੂੰ ਸੁਧਾਰ ਕਰਨ ਦਾ ਤੇ ਸੁਧਰ ਜਾਣ ਦਾ ਇੱਕ ਹੋਰ ਜਿਹੜਾ ਆ ਉਹ ਨਵਾਂ ਮੌਕਾ ਦਿੱਤਾ ਜਾਣਾ ਚਾਹੀਦਾ ਆ। ਹਾਲੇਲੂਇਆ।